ਕਪੜੇ ਨਹੀਂ ਪਾ ਹੋ ਰਹੇ ਜੇ ਕਪੜੇ ਪਾਉਂਦੀਏ ਜੁੜ ਜਾਂਦੇ ਨੇ ਨਾਲ ਚਿੱਕਾ ਮਾਰਦੀ ਜੇ ਮੜਾ ਜਾਂ ਸ਼ਾਲ ਪਾਸੇ ਕਰਦੇ ਆਂ ਕਰਦਿਆਂ ਆ ਗਿਆ ਨਾ ਸ਼ਰਟ ਪਾਈ ਐ ਨਾ ਪਜਾਮਾ ਪਾਇਆ ਮਤਲਬ ਮੈਂ ਫੌਜੀ ਬਣਨਾ ਚਾਹੁੰਦੀ ਆ ਸਾਡੀ ਇੱਥੇ ਤੇ ਸੁਪਨੇ ਪੂਰੇ ਹੋਣ ਮਤਲਬ ਦਸ ਦਿਨਾਂ ਵਿੱਚ ਠੀਕ ਕਰਕੇ ਤੈਨੂੰ ਘਰੇ ਲਿਆਵਾਂਗੇ ਠੀਕ ਹੋਵੇ ਜੀ ਠੀਕ ਹੈ ਪੁੱਤ ਤੈਨੂੰ ਦੱਸ ਦੇਣਾ ਵੇ ਠੀਕ ਹੈ ਕਿ ਤੈਨੂੰ ਘਰੇ ਲਿਆਵਾਂਗੇ ਬਤਾਂ ਮਮੀ ਤੇਰੇ ਨਾਲ ਰਹੂਗੀ ਘਰ ਚ ਪੈਸਾ ਹੈ ਨਹੀਂ ਬਾਪ ਗਰੀਬ ਆ ਦਿਹਾੜੀ ਕਰਦਾ ਪਰ ਉਹਨਾਂ ਲੋਕਾਂ ਦੀ ਇੰਨੀ ਕਿਉਂ ਹਿੰਮਤ ਨਹੀਂ ਪੈਂਦੀ ਵੀ ਕਿਸੇ ਗਰੀਬ ਦੀ ਧੀ ਦੀ ਇਸ ਤਰ੍ਹਾਂ ਬਾਹ ਫੜਨੀ ਸੁਰਮਨ ਲੈਨੇ ਆਪਣੇ ਲੋਕ ਕੀ ਕਰਦੇ ਜੀ ਇਹ ਤਾਂ ਹੈ ਹੀ ਇਹ ਜਿਆਸੀ ਐਸੇ ਤਾਂ ਨਹੀਂ ਮੱਦ ਕੀਤੀ ਇਹ ਤਾਂ ਖਾ ਜਾਂਦਾ ਪਰ ਇਹਦੇ ਕੀ ਮਾਰਾ ਕੀਤਾ ਸੀ ਇਹਦੀ ਤਾਂ ਕੋਈ ਬਾਹ ਫੜਦਾ ਬੱਚੀ ਦੀ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਇੱਕ ਤਾਂ insan ਅੱਜ ਬਹੁਤ ਸਾਰੀਆਂ ਬਿਮਾਰੀਆਂ ਨਾਲ ਵੀ ਜੂਝ ਰਿਹਾ ਸਮਾਜ ਦੇ ਵਿੱਚ ਹਰ ਰੋਜ਼ ਨਵੀਆਂ ਨਵੀਆਂ ਭਿਆਨਕ ਭਿਆਨਕ ਬਿਮਾਰੀਆਂ ਸਾਹਮਣੇ ਆ ਰਹੀਆਂ ਵਾਇਰਸ ਸਾਹਮਣੇ ਆ ਰਹੇ ਨੇ ਇੱਕ ਨਸਾਨ ਦੀ ਖੁਦ ਕੀਤੀ ਹੋਈ ਪੈਦਾ ਬਿਮਾਰੀ ਹੈ ਜਿਹੜੀ ਗਰੀਬੀ ਪੈਸਾ ਨਾ ਹੋਣਾ ਇਹ ਇਹ ਸਭ ਤੋਂ ਭਿਆਨਕ ਬਿਮਾਰੀ ਹੈ ਤੇ ਇਹ ਜਿਹੜੇ ਬੰਦੇ ਮੰਨ ਲਓ ਇਨਫੈਕਟਡ ਨੇ ਗਰੀਬੀ ਦੇ ਉਹ ਉਹ ਆਪਣੇ ਆਪ ਦੇ ਵਿੱਚ ਇੱਕ ਦੂਜਾ ਕਪੜਾ ਬਹੁਤ ਤਕਲੀਫ ਤੇ ਦੁੱਖਾਂ ਨਾਲ ਭਰੀ ਜ਼ਿੰਦਗੀ ਬਤੀਤ ਕਰਦੇ ਨੇ ਇਹ ਬੱਚੀ ਨੇ ਅਮਨਦੀਪ ਕੌਰ ਨੇ ਅੱਜ ਸਾਡੇ ਸੁਪਨਿਆਂ ਦੇ ਘਰ ਆ ਕੇ ਕਦਮ ਰੱਖਿਆ ਇਹ ਬੱਚੀ ਡੇਢ ਮਹੀਨਾ ਹੋ ਗਿਆ ਬਰਨ ਹੋ ਗਈ ਘਰੇ ਸਕੂਲੋਂ ਆ ਕੇ ਜੁਨੀਫਾਰਮ ਉਤਾਰ ਕੇ ਕੱਪੜੇ ਚੇਂਜ ਕਰਕੇ ਰੋਟੀ ਚੁੱਲੇ ਤੇ ਗਰਮ ਕਰਨ ਲੱਗੀ ਕਿਤੇ ਇੱਧਰ ਉੱਧਰ ਬੱਚਾ ਵਾ ਨਿਗਾ ਹੋਰ ਪਾਸੇ ਚਲੇ ਗਈ ਤਾਂ ਫਰਾਕ ਨੂੰ ਅੱਗ ਲੱਗ ਗਈ ਮਤਲਬ ਉਹ ਸ਼ਰਟ ਨੂੰ ਅੱਗ ਲੱਗ ਗਈ ਤੇ ਆ ਪਾਸਾ ਸਾਰਾ ਇੱਕ ਪੱਟ ਢੁਈ ਆ ਸੈਡ ਸਾਰੀ ਬੈਗ ਤੋਂ ਸਾਰੀ ਮੱਚ ਗਈ ਵਿਚਾਰੀ ਮੱਚੀ ਤਾਂ ਮੱਚੀ ਕਿ ਵੀ ਘਰਾਂ ਦੇ ਵਿੱਚ ਐਕਸੀਡੈਂਟ ਹਾਰਸੇ ਹੁੰਦੇ ਆ ਬਹੁਤ ਕੁਝ ਹੁੰਦਾ ਜ਼ਿੰਦਗੀ ਚ ਬੰਦੇ ਦੇ ਪਰ ਉਸ ਤੋਂ ਬਾਅਦ ਜਿਹੜੀ ਤਕਲੀਫ ਆ ਘਰ ਚ ਪੈਸਾ ਹੈ ਨਹੀਂ ਬਾਪ ਗਰੀਬ ਆ ਦਿਹਾੜੀ ਕਰਦਾ ਦੋ ਕੁੜੀਆਂ ਤੇ ਇੱਕ ਬੇਟਾ ਪਾਲਦੇ ਨੇ ਦੋਨੋਂ ਜਾਣੇ ਸਰ ਵੀ ਲੋਕਾਂ ਦੇ ਘਰਾਂ ਚ ਝਾੜੂ ਪੋਚਾ ਲਾਉਂਦੀ ਆ ਤੇ ਮੰਦਰ ਦਿਹਾੜੀ ਜਾਂਦਾ ਇਹ ਆਪਣੀ ਬੇਟੀ ਦਾ ਇਲਾਜ ਕਰਾਉਣ ਤੋਂ ਸਮਰੱਥ ਸੀ ਕਿਉਂਕਿ ਤਿੰਨ ਚਾਰ 350 ਰੁਪਏ ਦਿਹਾੜੀ ਆ ਤੇ ਮਹੀਨੇ ਦਾ 1200 ਰੁਪਿਆ ਮਹੀਨੇ ਦੀ ਸਰਵੀ ਭੈਣ ਦੀ ਤਨਖਾਹ ਵਾ ਮਤਲਬ ਇਹਦੇ ਨਾਲ ਤਾਂ ਢਿੱਡੀ ਭਰਿਆ ਜਾ ਸਕਦਾ ਰੋਟੀ ਖਾਧੀ ਜਾ ਸਕਦੀ ਹੈ ਇਲਾਜ ਨਹੀਂ ਕਰਾਇਆ ਜਾ ਸਕਦਾ ਫਿਰ ਗਰੀਬੀ ਅੱਤ ਦੀ ਆ ਉੱਪਰ ਦੀ ਸਾਡਾ ਸਮਾਜ ਤੇ ਉੱਪਰ ਦੀ ਨਾਲ ਸਾਡਾ ਸਿਸਟਮ ਆਪਣੀ ਡਿਊਟੀ ਨਹੀਂ ਨਿਭਾ ਰਿਹਾ ਪਹਿਲਾਂ ਤਾਂ ਸਮਾਜ ਆਪਣੀ ਡਿਊਟੀ ਨਿਭਾਉਂਦਾ ਸੀਗਾ ਚਾਚੇ ਤਾਏ ਮਾਮੇ ਮਾਸੀਆਂ ਭੂਆ ਫਫੜ ਕਿੱਡਾ ਇੱਕ ਸਾਡਾ ਕੁੰਬਾ ਕੋਈ ਨਾ ਕੋਈ ਬਾਹ ਫੜ ਲੈਂਦਾ ਸੀ ਆ ਕੇ ਰਲ ਕੇ ਇੱਕ ਦੂਜੇ ਦੀ ਹੈਲਪ ਕਰ ਲੈਂਦੇ ਸੀ ਕੋਈ ਡਿੱਗਿਆ ਹੁੰਦਾ ਸੀ ਉਹਨੂੰ ਉਠਾ ਲੈਂਦੇ ਸੀ ਫਿਰ ਉਸ ਤੋਂ ਬਾਅਦ ਸਾਡਾ ਸਿਸਟਮ ਕੰਮ ਕਰਦਾ ਸਾਡੇ ਸਿਸਟਮ ਦੇ ਨਾਂ ਤੇ ਤਾਂ ਸਿਰਫ ਇੱਕ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਅਸੀਂ ਗੱਲ ਕਰਦੇ ਆਂ ਵਿਦੇਸ਼ਾਂ ਦੀ ਕੈਨੇਡਾ ਅਮਰੀਕਾ ਦੇ ਉੱਥੇ ਦਾ ਲਿਵਿੰਗ ਸਟੈਂਡਰਡ ਆ ਜਿਹੜਾ ਉੱਥੋਂ ਦਾ ਡਾਕਟਰ ਉਹਨਾਂ ਦੀਆਂ ਸਰਕਾਰ ਵੱਲੋਂ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਕਾਮ ਨਾਗਰਿਕ ਨੂੰ ਸਾਡੇ ਇੱਥੇ ਉਹਦੇ ਮੁਕਾਬਲੇ 'ਚ ਜ਼ੀਰੋ ਆ ਸੀ ਹੁਣ ਬੱਚੀ ਦਾ ਟ੍ਰੀਟਮੈਂਟ ਹੋਣ ਲਈ ਕੀ ਚਾਹੀਦਾ ਸੀ ਸਰਕਾਰੀ ਹਸਪੀਟਲ 'ਚ ਲੈ ਕੇ ਜਾਂਦੇ ਉੱਥੇ ਦਾ ਟ੍ਰੀਟਮੈਂਟ ਹੁੰਦਾ ਸਰਕਾਰੀ ਹਸਪੀਟਲਾਂ ਦੇ ਵਿੱਚ ਇਲਾਜ ਹੀ ਨਹੀਂ ਹੈਗਾ ਉਹ ਅੱਗੇ ਰੈਫਰ ਕਰ ਦਿੰਦੇ ਨੇ ਗਰੀਬ ਬੰਦਾ ਜਿਹੜਾ ਪਹਿਲਾਂ ਧੱਕੇ ਖਾ ਚੁੱਕਿਆ ਸਰਕਾਰੀ ਹਸਪੀਟਲਾਂ ਨੇ ਉਹ ਦੂਜੀ ਵਾਰੀ ਮੂੰਹ ਨਹੀਂ ਕਰਦਾ ਉਧਰ ਨੂੰ ਤਾਂ ਇਹਨਾਂ ਨੇ ਪਰਿਵਾਰ ਨੇ ਪਿੰਡ ਘਰੇ ਹੀ ਬੱਚੀ ਦਾ ਇਲਾਜ ਕਰਨਾ ਸ਼ੁਰੂ ਕਰਤਾ ਇੱਕ ਸਾਡੇ ਦੇਸੀ ਦਵਾਈ ਆ ਮੱਚੇ ਹੋਏ ਦੇ ਲੱਗਦੀ ਆ ਆਮ ਉਹਨੂੰ ਹਲਵਾਈਆਂ ਦੀ ਦਵਾਈ ਵੀ ਕਹਿੰਦੇ ਹਲਵਾਈਆਂ ਕੋਲੇ ਹੁੰਦੀ ਆ ਰਤਨ ਜੋਤ ਕੁਛ ਰਾਖ ਵਾਂਗੂ ਸਵਾਹ ਵਾਂਗੂ ਬਣਾਈ ਹੁੰਦੀ ਆ ਕੋਈ ਚੀਜ਼ਾਂ ਜੋੜ ਕੇ ਉਹ ਮਨ ਲਓ ਕੋਈ ਚੀਜ਼ਾਂ ਮਿਲਾ ਕੇ ਦੇਸੀ ਚੀਜ਼ ਆ ਹਾਲਾਂਕਿ ਆਪਣੇ ਆਪ ਚੋਂ ਵਧੀਆ ਚੀਜ਼ ਆ ਪਰ ਥੋੜੀ ਬੋਤੀ ਪ੍ਰੋਬਲਮ ਹੋਵੇ ਤਾਂ ਠੀਕ ਕਰ ਸਕਦੀ ਆ ਪਰ ਇੱਡੀ ਵੱਡੇ ਵਰਨ ਹੋਇਆ ਹੋਇਆ ਜਿਹਦੇ ਵਿੱਚ ਕਰੀ约 30% 25% ਹਿੱਸਾ ਪਰ ਉਹਦੇ ਵਿੱਚ ਇਹਨੂੰ ਐਂਟੀਬਾਇਓਟਿਕ ਇੰਜੈਕਸ਼ਨਾਂ ਦੀ ਲੋੜ ਆ ਇਹਨੂੰ ਚੰਗੇ ਖਾਣ ਪੀਣ ਦੀ ਸਾਫ ਸਫਾਈ ਦੀ ਲੋੜ ਆ ਘਰ ਦੀ ਗਰੀਬੀ ਨਾਲ ਪਿਆਰੀ ਮਜਬੂਰੀ ਬੱਚੀ ਦੀ ਇੱਕ ਏਜ ਇਦਾਂ ਦੀ ਛੋਟੀ ਇਹ ਸਾਰਾ ਕੁਝ ਅਮਨਦੀਪ ਕੌਰ ਨੂੰ ਜ਼ਿੰਦਗੀ ਤੋਂ ਦੂਰ ਲਈ ਜਾ ਰਹੀ ਸੀ ਪਈ ਪਈ ਬੱਚੀ ਡੇਢ ਮਹੀਨੇ ਤੋਂ ਲੱਤਾਂ ਜੁੜ ਗਈਆਂ ਲੱਤਾਂ ਸਿੱਧੀਆਂ ਹੁਣੋਂ ਹਟ ਗਈਆਂ ਗੋਡੇ ਜੁੜ ਗਏ ਪਈ ਦੀ ਕੱਪੜੇ ਨਹੀਂ ਪਾਹ ਹੋ ਰਹੇ ਜੇ ਕੱਪੜੇ ਪਾਉਂਦੀ ਐ ਜੁੜ ਜਾਂਦੇ ਨੇ ਨਾਲ ਚੀਕਾਂ ਮਾਰਦੀ ਐ ਜੇ ਮਾੜਾ ਜਿਹਾ ਸ਼ਾਲ ਪਾਸੇ ਕਰਦੇ ਆ ਤਾਂ ਵੀ ਚੀਕਾਂ ਮਾਰਦੀ ਐ ਸਰਦੀਆਂ ਆ ਗਈਆਂ ਨਾ ਸ਼ਰਟ ਪਾਈ ਐ ਨਾ ਪਜਾਮਾ ਪਾਇਆ ਉਦਾਂ ਹੀ ਬੈਠੀ ਐ ਮੰਦੀਪ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਐ ਇਹ ਮੰਦੀਪ ਵੀ ਸਾਡਾ ਸਿਸਟਮ ਬਦਲੂਗਾ ਕਿਦਾਂ ਜਾਂ ਇਹਨੂੰ ਕੋਈ ਸਾਡੇ ਦੇਸ਼ ਦਾ ਲੀਡਰ ਆਊਗਾ ਉੱਠ ਕੇ ਪੁੱਛਣਾ ਕਿ ਚੱਲ ਤੀ ਮੈਂ ਤੈਨੂੰ ਲੈ ਕੇ ਜਾਂਦਾ ਇਲਾਜ ਕਰਾਉਣਾ ਜਾਂ ਸਾਡਾ ਸਮਾਜ ਬਦਲੂ ਪਰ ਅੱਜ ਇੱਕ ਗੱਲ ਬਹੁਤ ਚੰਗੀ ਲੱਗੀ ਭਾਈ ਰੂਪੇ ਤੋਂ ਆਏ ਨੇ ਭਾਈ ਰੂਪੇ ਪਿੰਡ ਦੇ ਕੁਝ ਵੀਰ ਜਿਨ੍ਹਾਂ ਨੇ ਰਲ ਕੇ ਉਪਰਾਲਾ ਕੀਤਾ ਇਹ ਵੀਰਾ ਰਵੀ ਕੁਮਾਰ ਕਿਹਦੇ ਜੈਕੀ ਕੁਮਾਰ ਜੈਕੀ ਕੁਮਾਰ ਵੀਰਾ ਪਿੰਡ ਦੇ ਸਰਪੰਚ ਸਾਹਿਬ ਸਾਹਿਬ ਦਾ ਸਰਪੰਚ ਕਿਹਨਾਂ ਮਰਦ ਸਿੰਘ ਜੀ ਮਰਦ ਸਿੰਘ ਜੀ ਤੁਹਾਡਾ ਨਾਮ ਗੋਵਿੰਦ ਸਿੰਘ ਗੋਵਿੰਦ ਹਾਂਜੀ ਗੋਵਿੰਦ ਸਿੰਘ ਵੀ ਕੇਵਲ ਸਿੰਘ ਤੁਸੀਂ ਵੀ ਨਾਲ ਆ ਜੀ ਤੁਹਾਡਾ ਕੀ ਨਾਮ ਹੈ ਹਮਰਪ੍ਰੀਤ ਜੀ ਹਮਰਪ੍ਰੀਤ ਇਹਨਾਂ ਵੀਰਾਂ ਨੇ ਸਾਰਿਆਂ ਨੇ ਰਲ ਕੇ ਅੱਜ ਇੱਕ oprala ਕੀਤਾ ਵੀ ਅਮਨਦੀਪ ਨੂੰ ਕਿਉਂਕਿ ਇਹ ਜੈਕੇ ਕੁਮਾਰ ਵੀਰੇ ਨੇ ਇਤੇ ਨਿੰਗਦੇ ਕਰਦੇ ਆ ਇਹਨਾਂ ਦੇ ਘਰ ਇਹਨੂੰ ਪਤਾ ਲੱਗਿਆ ਵੀ ਇਹਨਾਂ ਦੀ ਬੱਚੀ ਦਾ ਇਹ ਹਾਲ ਆ ਵੀ ਉਹ ਮੱਚ ਗਈ ਸੀ ਬੱਚੀ ਓਵੇਂ ਘਰੇ ਪਈ ਆ ਤੇ ਇਹਨੇ ਵੀਰੇ ਨੇ ਜਾ ਕੇ ਸਾਨੂੰ ਵੀਡੀਓ ਬਣਾ ਕੇ ਭੇਜੀ ਸਾਡੇ ਨਾਲ ਸੰਪਰਕ ਕੀਤਾ ਸਾਨੂੰ ਜਾਣਕਾਰੀ ਦਿੱਤੀ ਜਾਣਕਾਰੀ ਦੇਣ ਤੇ ਅਸੀਂ ਵੀਰ ਨੂੰ ਕੁਝ ਫਾਰਮੈਲਟੀਆਂ ਕਹੀਆਂ ਵੀ ਤੁਸੀਂ ਜਾ ਕੇ ਘਰੇ ਗੱਲ ਕਰੋ ਸਾਡੀ ਗੱਲ ਕਰਾਓ ਵੀਡੀਓ ਭੇਜੋ ਪਤਾ ਲੱਗੇ ਕਿੰਨੀ ਕੁ ਪ੍ਰੋਬਲਮ ਆ ਤਾਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਲੈ ਕੇ ਆ ਸਕਦੇ ਹੋ ਵੀ ਸਾਡੇ ਤੱਕ ਇਸ ਬੱਚੀ ਨੂੰ ਪਹੁੰਚਾ ਸਕਦੇ ਹੋ ਤਾਂ ਫਿਰ ਇਹਨਾਂ ਵੀਰਾਂ ਨੇ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ ਬੱਚੀ ਨੂੰ ਅਮਨਦੀਪ ਨੂੰ ਇੱਥੇ ਲੈ ਕੇ ਆਏ ਹੁਣ ਬੱਚੀ ਨੂੰ ਅਸੀਂ ਇੱਥੇ ਹਸਪੀਟਲ 'ਚ ਦਾਖਲ ਕਰਨ ਲੱਗੇ ਆ ਜੀ ਸੁਪਨਿਆਂ ਦੇ ਘਰ 'ਚ ਅਰਦਾਸ ਕਰਿਓ ਵੀ ਅਮਨਦੀਪ ਇੱਥੋਂ ਠੀਕ ਹੋ ਕੇ ਆਪਣੇ ਘਰ ਜਾਵੇ ਅਮਨਦੀਪ ਆਪਣਾ ਸੁਪਨਾ ਪੂਰਾ ਕਰ ਸਕੇ ਅਮਨਦੀਪ ਕਹਿੰਦੀ ਮੈਂ ਭਾਰਤੀ ਹੋਣਾ ਚਾਹੁੰਦੀ ਆ ਮਤਲਬ ਮੈਂ ਫੌਜੀ ਬਣਨਾ ਚਾਹੁੰਦੀ ਆ ਸਾਡੀ ਇੱਥੀ ਦੇ ਸੁਪਨੇ ਪੂਰੇ ਹੋਣ ਇੱਕ ਚੰਗੀ ਇਨਸਾਨ ਚੰਗਾ ਇਨਸਾਨੀਅਤ ਭਰਿਆ ਜੀਵਨ ਬਤੀਤ ਕਰ ਸਕੇ ਸਾਰੇ ਅਰਦਾਸ ਕਰਿਓ ਇੱਥੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਵਸ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਆ ਸੱਚੇ ਬਾਦਸ਼ਾਹ ਕਿਰਪਾ ਕਰਨ ਬਾਕੀ ਕਾਰਜ ਉਹਨਾਂ ਨੇ ਆਪੇ ਹੀ ਕਰਾ ਲੈਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜਿਵੇਂ ਹੁਣ ਪਿੰਡ 'ਚ ਕਿੰਨੇ ਹਰ ਪਿੰਡ 'ਚ ਭਾਈ ਐਨ ਆਰ ਆਈ ਬਾਹਰ ਗਏ ਹੋਏ ਨੇ ਨਾ ਅੱਜ ਕੱਲ੍ਹ ਮੰਨ ਲਓ ਦੇਖੋ ਗੱਲ ਰੋਗ ਦੀ ਗਾ ਕੇ ਗੱਲ ਇਹੋ ਆ ਮੈਂ ਅੱਗੇ ਵੀ ਕਰਦਾ ਹਾਂ ਅਕਸਰ ਗੱਲ ਸਰਪੰਚ ਸਾਹਿਬ ਵੀ ਜਿਵੇਂ ਹਰ ਪਿੰਡ 'ਚ ਨਾ 10 10 20 20 ਘਰ ਬਾਹਰ ਬੈਠੇ ਆ ਹੁਣ ਜਿਵੇਂ ਤੁਸੀਂ ਦੇਖੋ ਕਿੰਨੇ ਦੂਰੋਂ ਆ ਨਾ ਬੱਚੀ ਨੂੰ ਲੈ ਕੇ ਆਉਣਾ ਪਿਆ ਇੱਥੇ ਚਲੋ ਕੋਈ ਗੱਲ ਨਹੀਂ ਇਲਾਜ ਤਾਂ ਹੋ ਹੀ ਜਾਣਾ ਸੀਗਾ ਨਾ ਪਰ ਜਿਵੇਂ ਪਿੰਡ ਦੇ ਚਾਰ ਬੰਦੇ ਰਲ ਕੇ ਜੇ ਆਪਦੇ ਪਿੰਡਾਂ ਨੂੰ ਸੰਭਾਲਣਾ ਨਾ ਮੈਂ ਐਨ ਆਰ ਆਈ ਵੀਰਾਂ ਭੈਣਾਂ ਨੂੰ ਬੇਨਤੀ ਕਰਦੇ ਹੁੰਦੇ ਹਾਂ ਜੀ ਹੁਣ ਇਹਨਾਂ ਸਮਝੋ ਵੀ ਕਿਤੇ ਹੁਣ ਆਪਾਂ ਕਹਿ ਰਹੇ ਆ ਇਹਦੇ ਬੱਚੀ ਦੇ ਮਦਦ ਵਾਸਤੇ ਸੇਵਾ ਕਰੋ ਹੁਣ ਤਾਂ ਮਹਾਰਾਜ ਨੇ ਭੇਜਤਾ ਇੱਥੇ ਹੁਣ ਤਾਂ ਇਹਦੇ ਤੇ ਕੋਈ ਕਰੋੜਾਂ ਰੁਪਏ ਖਰਚ ਨਹੀਂ ਹੋਣਾ ਨਾ ਲੱਖਾਂ ਹੋਣਾ ਨਹੀਂ ਤਾਂ ਸੇਵਾ ਹੀ ਆ ਜਿੰਨੇ ਦਿਨ ਇਹਦੇ ਪੱਟੀਆਂ ਹੋਣੀਆਂ ਜਾਂ ਘਮ ਸਾਫ਼ ਹੋਣਾ ਤੇ ਇਹਨੇ ਰੋਟੀ ਖਾਣੀ ਹੈ ਵਿਚਾਰੀ ਨੇ ਹਨਾ ਐਕਸਰਸਾਈਜ਼ ਹੋਣੀ ਹੈ ਇਹਦੀ ਖਰਚਾ ਕੋਈ ਨਹੀਂ ਹੋਣਾ ਖਾਸ ਪਰ ਡੇਢ ਮਹੀਨਾ ਜਿਹੜਾ ਨੇ ਉੱਥੇ ਦੁੱਖ ਕੱਟਿਆ ਤੇ ਇਹਨੇ ਉੱਥੇ ਕਿਸੇ ਨੇ ਬਾਹ ਕਿਉਂ ਨਹੀਂ ਫੜੀ ਇਹਦੀ ਹਰ ਇੱਕ ਪਿੰਡ ਦੇ ਵਿੱਚ ਇੰਨੇ ਕਿ ਤਣਾਟ ਬੰਦੇ ਬੈਠੇ ਆ ਵੀ ਜਿਹੜੇ ਆਪਣੇ ਆਪ ਨੂੰ ਪਿੰਡ ਦੇ ਮੋਹਤਵਾਰਾਂ ਚੋਂ ਆਪਣੇ ਆਪ ਨੂੰ ਪਿੰਡ ਦੇ ਤਣਾਟ ਲੋਕਾਂ ਚ شمار ਕਰਦੇ ਆ ਸਰਦਾਰੀ ਪਰ ਉਹਨਾਂ ਲੋਕਾਂ ਦੀ ਇੰਨੀ ਕਿਉਂ ਹਿੰਮਤ ਨਹੀਂ ਪੈਂਦੀ ਵੀ ਕਿਸੇ ਗਰੀਬ ਦੀ ਧੀ ਦੀ ਇਸ ਤਰ੍ਹਾਂ ਬਾਹ ਫੜ ਲਈ ਬਹੁਤ ਸਾਰੀਆਂ ਘਰਾਂ ਦੇ ਵਿੱਚ ਮਾਵਾਂ ਬਿਮਾਰ ਪਈਆਂ ਬਿਮਾਰ ਹੋਣ ਦੀ وجہ ਨਾਲ ਇਲਾਜ ਤੋਂ ਬਿਨਾਂ ਮਰ ਰਹੀਆਂ ਬਹੁਤ ਸਾਰੇ ਇਦਾਂ ਬੱਚੇ ਹੋਣੇ ਕੋਈ ਛੋਟਾ ਜਿਹਾ ਹਾਦਸਾ ਹੋਇਆ ਸੀ ਬਰਨ ਹੋ ਗਈ ਬੱਚੀ ਹੈਨਾ ਅੱਗ ਲੱਗੀ ਕਿਸੇ ਨਾਲ ਵੀ ਹੋ ਸਕਦਾ ਹਾਰਸਾ ਪਰ ਡੇਢ ਮਹੀਨਾ ਹੋ ਗਿਆ ਇੱਕ ਦੇਸੀ ਦਵਾਈ ਵਿਚਾਰੀ ਰਤਨ ਜੋਤ ਆ ਜਿਹੜੀ ਉਹ ਦਵਾਈ ਜਾਂਦਾ ਜਾਂ ਪਿੰਡ ਦੇ ਡਾਕਟਰ ਤੋਂ ਇੰਜੈਕਸ਼ਨ ਲਵਾ ਰਹੇ ਅਸੀਂ ਇਹ ਨਹੀਂ ਕਹਿੰਦੇ ਆਰਐਮਪੀ ਡਾਕਟਰ ਮਾੜੇ ਹੁੰਦੇ ਆ ਉਹ ਵੀ ਵਿਚਾਰੇ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਉਂਦੇ ਆ ਪਿੰਡਾਂ ਨੂੰ ਅੱਜ ਤੱਕ ਜੇ ਸੰਭੀ ਬੈਠਿਆ ਤਾਂ ਆਰਐਮਪੀ ਡਾਕਟਰ ਹੀ ਸੰਭੀ ਬੈਠੇ ਵੀ 5 ਰੁਪਏ ਦੀ ਦਵਾਈ ਵੀ ਦੇ ਦਿੰਦੇ ਆ 5 ਵਾਲੇ ਨੂੰ 100 ਵਾਲੇ ਨੂੰ 100 ਦੀ ਵੀ ਦੇ ਦਿੰਦੇ ਆ ਉਹ ਗਰੀਬ ਨੂੰ ਅਮੀਰ ਨੂੰ ਦੇਖਦੇ ਆ ਵਿਚਾਰੇ ਪਰ ਇਹਦੀ ਜਿਹੜੀ ਸਮੱਸਿਆ ਅਸੀਂ ਕੁੜੀ ਦੀ ਇਹਦੀ ਸਮੱਸਿਆ ਉੱਥੇ ਠੀਕ ਹੋਣ ਵਾਲੀ ਨਹੀਂ ਸੀਗੀ ਕਿਉਂਕਿ ਆਰਐਮਪੀ ਡਾਕਟਰ ਇਹਦੇ ਜਾਗਮ ਸਕਾਉਣ ਵਾਲੇ ਟੀਕੇ ਲਾ ਸਕਦਾ ਪਰ ਇਹਨੂੰ ਜਿਹੜੀ ਫਿਜ਼ੀਓਥੈਰੇਪੀ ਦੀ ਲੋੜ ਆ ਇਹਨੂੰ ਪ੍ਰੋਪਰ ਟਰੀਟਮੈਂਟ ਦੀ ਹਾਈਜੀਨ ਕੱਪੜੇ ਸਾਫ਼ ਸੁਥਰਾ ਬਿਸਤਰਾ ਚਾਹੀਦਾ ਮੰਨ ਲਓ ਉਹ ਚੀਜ਼ਾਂ ਜਿਹੜੀਆਂ ਹਸਪੀਟਲ 'ਚ ਹੀ ਮਿਲਣੀਆਂ ਸੀ ਇਹਨੂੰ ਤੇ ਉਹ ਕਿਉਂ ਨਹੀਂ ਕਿਸੇ ਨੇ ਧਿਆਨ ਲਾ ਕੀਤਾ ਕਿਉਂਕਿ ਇਹ ਗਰੀਬ ਦਿੱਤੀ ਸੀ ਜਾਂ ਮੰਦਰ ਤੋਂ ਕੋਈ ਨਸ਼ੇੜੀ ਬੰਦਾ ਸ਼ਰਾਬ ਸ਼ਰਾਬ ਸ਼ੁਰੂ ਜਿਆਦਾ ਪੀਂਦਾ ਮਤਲਬ ਕਿਸ ਗੱਲ ਤੋਂ ਵਿਸ਼ਵਾਸ ਨਹੀਂ ਕੀਤਾ ਇਸ ਬੰਦੇ ਤੇ ਚਲੋ ਜੇ ਇਹ ਮਾੜਾ ਵੀ ਸੀ ਕਿਸੇ ਗੱਲੋਂ ਇਹਦੇ ਕੀ ਮਾੜਾ ਕੀਤਾ ਸੀ ਆ ਬੰਦੇ ਚਲੋ ਮੰਨ ਲੈਨੇ ਆਪਣੇ ਲੋਕ ਕੀ ਕਰਦੇ ਆ ਜੀ ਇਹ ਤਾਂ ਹੈ ਹੀ ਇਹ ਜਿਆ ਸੀਗਾ ਅਸੀਂ ਤਾਂ ਨਹੀਂ ਮਦਦ ਕੀਤੀ ਇਹ ਤਾਂ ਖਾ ਜਾਂਦਾ ਪਰ ਇਹਦੇ ਕੀ ਮਾੜਾ ਕੀਤਾ ਸੀ ਇਹਦੀ ਤਾਂ ਕੋਈ ਬਾਹ ਫੜਦਾ ਬੱਚੀ ਦੀ ਅੱਜ ਇਸ ਬੱਚੀ ਨੂੰ ਡੇਢ ਮਹੀਨਾ ਹੋ ਗਿਆ ਇਦਾਂ ਬਿਨਾ ਕੱਪੜਿਆਂ ਤੋਂ ਪਈ ਨੂੰ ਐਡੇ ਵੱਡੇ ਜ਼ਖਮ ਦੇ ਨਾਲ ਤੋ ਦੋਸਤੋ ਇਸ ਭੈਣ ਲਈ ਤੰਦਰੁਸਤੀ ਦੇ ਲਈ ਅਰਦਾਸ ਜ਼ਰੂਰ ਕਰਨਾ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਅਤੇ ਵੀਰ ਗੁਰਪ੍ਰੀਤ ਸਿੰਘ ਦੀ ਸੇਵਾ ਦੇ ਲਈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ ਤੇ ਮਿਲਦੇ ਆਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ ਧੰਨਵਾਦ